ਮੈਂ ਹੋਈ ਆ ਰਾਤੀ ਕੋਈ ਨਾ 12 12:30 ਵਜੇ ਨਾ ਕੋਈ ਅਲਕੋਹਲ ਦੀ ਸ਼ਰਾਬ ਕਿਸੇ ਨੇ ਪੀਤੀ ਦੀ ਸੀ। ਇੱਧਰੋਂ ਜਦੋਂ ਆਏ ਦਰਾਂਗ ਸਾਈਡ ਤੋਂ ਜਦੋਂ ਆਏ ਨਾ, ਉਹਨਾਂ ਆ ਕੇ ਰਾਤ ਨੂੰ ਕਿਤੇ ਆਇਆ, ਗੱਡੀ ਆਈ ਹੈ, ਬੜੀ ਸਪੀਡ ਨਾਲ ਹੀ ਆਈ ਹੈ ਜੇ ਸਿੱਧੀ ਗੱਲ ਆ। ਇੱਧਰੋਂ ਆਏ, ਦੁਕਾਨ ਦੇ ਅੰਦਰ ਵਿੱਚ ਆ ਕੇ ਮਾਰੀ ਆ ਤੇ ਰੇਹੜੀ ਵੀ ਟੁੱਟੀ ਆ, ਖੰਭਾ ਵੀ ਟੁੱਟਿਆ ਦਾ, ਨਾਲ ਨੁਕਸਾਨ ਹੋਇਆ ਦਾ ਸਿੱਧੀ ਦੋਨਾਂ ਚੀਜ਼ਾਂ ਦਾ। ਪਰ ਉਹ ਰਾਤੀ ਫਿਰ ਪੁਲਿਸ ਆ ਕੇ ਜਦ ਮੌਜੂਦਾ ਪੁਲਿਸ ਦੇ ਹੁੰਦੇ ਸੁਣਦੇ ਵੀ ਇਹ ਕੰਮ, ਪੁਲਿਸ ਨੂੰ ਪਤਾ ਤੇ ਸਭ ਨੂੰ ਪਤਾ, ਤੇ ਗੱਡੀ ਫਿਰ ਚੁੱਕ ਕੇ ਤੇ ਕਿਤੇ ਪਹੁੰਚਾ ਸੀ ਨਹੀਂ ਉਹਨਾਂ ਨੇ। ਮੌਜੂਦਾ ਸਿਟੀ ਤੋਂ ਸਿਟੀ ਜਾਣ ਨਾਲ ਜੋ ਇੱਥੇ ਖੜੀ ਚਾਹੀਦੀ, ਉੱਥੇ ਜਾਣਾ ਚਾਹੀਦਾ ਬਾਹਰ। ਪੁਲਿਸ ਨੇ ਚੁਕਾਤੀ ਹੈ, ਪੁਲਿਸ ਨੇ ਆਪ ਰਲ ਕੇ ਗੱਡੀ ਚਲਾ ਕੇ ਪਹੁੰਚਾਈ ਆ, ਟਰਾਲੀ ਚੁਕਾ ਕੇ ਲੈ ਗਈ।
ਗੱਡੀ ਥਾਣੇ ਨਹੀਂ ਖੜੀ ਇਹਨਾਂ ਨੇ।
ਥਾਣੇ ਨਹੀਂ।
ਥਾਣੇ ਨਹੀਂ ਖੜੀ, ਉਹ ਘਰ ਭੇਜ ਛੱਡੀ ਉਹਨਾਂ ਨੇ। ਪੁਲਿਸ ਨੂੰ ਪਤਾ ਵਾ ਕਿੱਥੇ ਗਈ ਆ। ਉਹਨਾਂ ਕਿੱਥੇ ਗਏ ਤੁਸੀਂ, ਕਿੱਥੇ ਕਿਉਂ ਨਹੀਂ ਆਏ, ਕਿਉਂ ਬਰਾਮਦ ਕਰਦੇ ਤੁਸੀਂ ਗੱਡੀ?
ਆਰਸੀ।
ਆਰਸੀ ਤੁਹਾਡੇ ਕੋਲ ਹੈਗੀ ਉਹਨਾਂ ਕੋਲ। ਜਦੋਂ ਆਰਸੀ ਤੇ ਫਿਰ ਗੱਡੀ ਕਾਹਨੂੰ ਗਈ ਹੈ ਬਾਹਰ? ਗੱਡੀ ਫਿਰ ਇੱਥੇ ਹੋਣੀ ਚਾਹੀਦੀ।
ਤੁਹਾਨੂੰ ਕਿੱਦਾਂ ਪਤਾ ਗੱਡੀ ਥਾਣੇ ਨਹੀਂ ਹੈਗੀ?
ਥਾਣੇ ਗਈ ਹੋਣੀ ਤੇ ਆਰਸੀ ਇਹਨਾਂ ਕੋਲ ਆਈ ਨਾ, ਆਰਸੀ ਦੱਸਿਆ, ਆਰਸੀ ਇਹਨਾਂ ਕੋਲ ਥਾਣੇ ਆ।
ਅਸੀਂ ਗਏ ਆ ਜੀ।
ਤੇ ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ?
ਨੁਕਸਾਨ ਇਹੀ ਹੋਣਾ ਜੀ 35 40 35 40 ਹਜ਼ਾਰ ਰੁਪਏ ਦਾ ਲਾਭ ਹੋਇਆ, ਨੁਕਸਾਨ ਆਈ ਆ। ਅੱਜ ਤਾਂ ਰੇਹੜੀ ਵੀ ਬਣਾਉਣ ਲੱਗੇ ਆ, ਸਿਲੰਡਰ ਬਣਾਉਣ ਲੱਗੇ, ਛੋਟੇ ਲਈ ਬਣਾ ਲਏ, ਮੇਰਾ ਖਿਆਲ 40 45 ਹਜ਼ਾਰ ਰੁਪਏ ਤੇ 35 40 ਹਜ਼ਾਰ ਦਾ ਲਾ ਲਓ, ਸਿੱਧੀ ਗੱਲ।
ਰੋਜ਼ਗਾਰ ਇਹਨਾਂ ਦਾ ਇਹੀ ਕਮਾ ਕੇ।
ਰੋਜ਼ਗਾਰ ਇਹੀ ਛੋਟਾ ਸਾਡੇ ਪਾਸੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪੰਚਾਇਤ ਨੂੰ ਇਹ ਕਰਦੇ ਵੀ ਇਹਨਾਂ ਦਾ ਜਿਹੜਾ ਨੁਕਸਾਨ ਆ ਪੂਰਾ ਕੀਤਾ ਜਾਏ। ਅਗਰ 35,000 ਦਾ 40,000 ਦਾ ਜਿਹੜਾ ਨੁਕਸਾਨ, ਉਹ ਨੁਕਸਾਨ ਪੂਰਾ ਕੀਤਾ ਜਾਣਾ। ਤੇ ਬਾਕੀ ਅੱਗੇ ਆਉਣ ਤੇ ਸਮੇਂ ਤੇ ਆਉਣ ਤੇ ਗੱਡੀ ਜਿਹੜੀ ਚਲਾਉਣੀ ਹੈ ਸੰਵਿਧਾਨ ਤੇ ਨਾਲ ਜਿੱਦਾਂ ਚੱਲਦੀ ਉਸ ਤਰ੍ਹਾਂ ਕਰੋ। ਕੱਲ੍ਹ ਨੂੰ ਐਨ ਕੱਲ੍ਹ ਨੂੰ ਦੁਨੀਆ ਦਿਨੇ ਆਓ ਤੇ ਦੁਨੀਆ ਨੂੰ ਮਰਵਾ ਕੇ ਗਾਂਹ ਜਾਓ।
ਦੁਨੀਆ ਮਾਰ
ਪੁਲਿਸ ਨੂੰ ਹਦਾਇਤ ਕੀਤੀ ਦੇ ਨਾਲ।
ਘਟਨਾ ਜੀ, ਰਾਤ 12 ਵਜੇ ਗੱਡੀ ਆਈ ਆ। ਇੱਧਰੋਂ ਤਿੰਨ ਗੱਡੀਆਂ, ਦੋ ਉੱਥੇ ਖਲੋ ਗਈਆਂ, ਉਹ ਬ੍ਰੇਕ ਮਾਰ ਕੇ ਉੱਧਰ ਨੂੰ ਚਲ ਗਈਆਂ। ਇੱਕ ਗੱਡੀ ਸਾਡੇ ਇੱਥੇ ਥੜਾ ਥੋੜਾ ਭੰਨ ਕੇ ਸਿੱਧੀ ਆ ਖੰਭੇ ਦੇ ਵਿੱਚ ਵੱਜੀ ਆ। ਉਸ ਤੋਂ ਬਾਅਦ ਰੇਹੜੀ ਮੇਰੀ ਭੰਨ ਕੇ ਪਰੇ ਸੁੱਟਤੀ ਇਹਨਾਂ ਨੇ। ਬਾਅਦ ਚ ਗੱਡੀ ਇੱਧਰ ਨੂੰ ਪਲਟ ਗਈ ਆ। ਬਾਅਦ ਚ ਇਹਨਾਂ ਨੇ ਸੱਟਾਂ ਸੁੱਟਾਂ ਲੱਗੀ ਦੀਆਂ ਸੀ। ਬਾਅਦ ਚ ਮੁਲਾਜ਼ਮ ਕਿਤੇ ਆਏ ਆ, ਕਰਨੈਲ ਸਿੰਘ ਉਹਨਾਂ ਦੇ, ਤੇ ਉਹਨੇ ਆ ਕੇ ਇਹਨਾਂ ਨੂੰ ਫੜ ਲਿਆ ਵਾ ਤੇ ਇਹ ਬੰਦੇ ਨੇ ਗੱਡੀਆਂ ਗੁੱਡੀਆਂ ਇਕੱਠੀਆਂ ਕਰ ਲਈਆਂ, ਬੰਦੇ ਇਕੱਠੇ ਕਰ ਲਏ। ਬਾਅਦ 'ਚ ਇਹਨਾਂ ਨੇ ਆਰਸੀ ਲੈ ਲਈ ਆ ਮੁਲਾਜ਼ਮਾਂ ਨੇ ਉਹਨਾਂ ਕੋਲ, ਤੇ ਉਹ ਗੱਡੀ ਟਰੈਕਟਰ ਮਗਰ ਟਰੈਕਟਰ ਦੇ ਨਾਲ ਬੰਨ੍ਹ ਕੇ ਤੇ ਲੈ ਗਏ ਆ ਗੱਡੀ। ਮੈਨੂੰ ਇਹ ਨਹੀਂ ਸਮਝ ਆਈ ਵੀ ਗਈ ਕਿਉਂ ਆ।
ਗੱਡੀ ਘਰ ਵਾਲੇ ਲੈ ਗਏ ਕਿ ਪੁਲਿਸ ਮੁਲਾਜ਼ਮ ਲੈ?
ਨਹੀਂ, ਘਰ ਵਾਲਿਆਂ ਨੇ ਖੜੀਆਂ ਗੱਡੀਆਂ ਤੋਂ।
ਪੁਲਿਸ।
ਤੁਸੀਂ ਕਦੋਂ ਆਏ ਇੱਥੇ?
ਅਸੀਂ 6 ਵਜੇ ਆਏ ਆ ਜੀ।
ਸਵੇਰੇ।
ਸਾਨੂੰ ਸਵੇਰੇ 6 ਵਜੇ ਫੋਨ ਗਿਆ।
ਜਦੋਂ ਤੁਸੀਂ ਆਏ ਉਦੋਂ ਕੁਝ ਹੈ ਗੱਡੀ ਗੁੱਡੀ ਇੱਥੇ?
ਇੱਥੇ ਕੋਈ ਗੱਡੀ ਨਹੀਂ ਹੈਗੀ ਜੀ।
ਤੁਹਾਨੂੰ ਪਤਾ ਹੀ ਕਿ ਕੌਣ ਆ ਬੰਦੇ, ਕੌਣ ਨਹੀਂ?
ਨਹੀਂ, ਸਾਨੂੰ ਨਹੀਂ ਜੀ ਪਤਾ। ਅਸੀਂ ਸਵੇਰੇ ਜਾ ਕੇ ਪਰਚਾ ਦਿੱਤਾ ਜਦੋਂ, ਤੇ ਮੁਲਾਜ਼ਮ ਸਾਨੂੰ ਮੁੰਸ਼ੀ ਸਾਹਿਬ ਨੇ ਕਿਹਾ ਕਿ ਤੁਹਾਡੀ ਗੱਡੀ ਇਸ ਤਰ੍ਹਾਂ ਇਹ ਤੁਹਾਨੂੰ ਆਰਸੀ ਆ। ਉਹ ਬੜੀ ਆਰਸੀ ਬਲਦੇਵ ਸਿੰਘ ਦੇ ਨਾਂ ਤੇ ਆਰਸੀ, ਜੋ ਮੈਗਾ ਮਾਰਟ ਦੇ ਬੈਕ ਸਾਈਡ ਤੇ ਉਹ ਰਹਿੰਦੇ ਨੇ।
ਪੁਲਿਸ ਵਾਲਿਆਂ ਦਾ ਕਹਿਣਾ ਕਿ ਤੁਹਾਡੀ ਸਹਿਮਤੀ ਨਾਲ ਗੱਡੀ ਭੇਜੀ ਆ।
ਮੈਂ ਇੱਥੇ ਹੀ ਨਹੀਂ, ਮੈਂ ਤੇ ਆਇਆ 6 ਵਜੇ ਤੇ ਬਾਹਰ ਤਾਂ ਹੋਈ ਆ 12 ਵਜੇ।
ਤੁਹਾਨੂੰ ਕੁਝ ਨਹੀਂ ਪਤਾ?
ਸਾਨੂੰ ਨਹੀਂ ਪਤਾ, ਮੈਂ 6 ਵਜੇ ਆਇਆ ਵਾਂ। ਮੈਨੂੰ ਵੀ ਫੋਨ ਗਿਆ ਤੇ ਮੈਂ ਕੀਤੀ ਆ, ਆ ਕੇ ਵੇਖੀ ਆ।
ਕਿ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਵੇਖ ਲਓ ਜੀ, 30-40 ਹਜ਼ਾਰ ਰੁਪਏ ਦਾ ਨੁਕਸਾਨ ਹੈ ਹੀ ਆ ਮੇਰਾ ਸਾਰੇ। ਤੇ ਹੁਣ ਵਿਹਲੇ ਵੀ ਹੋ ਕੇ ਬਹਿ ਗਏ ਆ।
ਕੰਮ ਨਹੀਂ ਤੁਹਾਡਾ ਮਿਲ ਰਿਹਾ ਹੁਣ।
ਕੰਮ ਹੁਣ ਮੈਂ ਵਿਹਲਾ ਬੈਠਾ ਨਾ ਸਵੇਰ ਦਾ ਹੀ।
ਤੇ ਆਹ ਕਹਿੰਦੇ ਵੀ ਇਹ ਕੀ ਕਹਿੰਦੇ, ਜੇ ਅਗਰ ਮੰਨੋ ਇੱਧਰੋਂ ਗੱਡੀ ਆਈ ਆ, ਇੰਨੀ ਭੀੜ ਹੁੰਦੀ ਆ, ਤੇ ਚਲੋ ਹੁਣ ਤੇ ਰੇਹੜੀ ਟੁੱਟੀ ਆ, ਕੋਈ ਗੱਲ ਨਹੀਂ, ਹਾਂਜੀ, ਨੁਕਸਾਨ ਮੇਰਾ ਹੋ ਗਿਆ, ਮੈਂ ਵਿਹਲਾ ਹੋ ਗਿਆ, ਲੇਕਿਨ ਜੇ ਬੰਦੇ ਇੱਥੇ ਬੰਦੇ ਜੇ ਮਰ ਜਾਂਦੇ, ਕੀ ਇਹ ਜ਼ਿੰਮੇਵਾਰ ਦਾ ਸੀ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਜਾਣੇ ਨੇ ਉਹ ਕਹਿੰਦੇ ਆ ਵੀ ਆ ਜਿਹੜੇ ਗੱਡੀ ਇੰਨੀ ਤੇਜ਼ ਆਈ ਆ, ਇੱਥੇ ਕੋਈ ਰੁਕਾਵਟ ਨਹੀਂ, ਕਿਉਂ ਨਹੀਂ ਛੇਲਦੇ ਦਿਖਾਏ?
ਸਾਨੂੰ ਸਾਡੀ ਰੇਹੜੀ ਦਾ ਰੇਹੜੀ ਬਣਾ ਕੇ ਲਾਉਣਾ ਗੱਲ ਕਰ।
ਥਾਣੇ ਨਹੀਂ ਆਏ, ਕਿਤੇ ਨਹੀਂ ਆਏ। ਜਿਹੜੀ ਰੇਹੜੀ ਭੰਨਤੀ, ਨੁਕਸਾਨ ਹੋ ਗਿਆ, ਵਿਹਲੇ ਹੋ ਗਏ। ਜੇ ਇੱਥੇ ਬੰਦੇ ਕਿੰਨੇ ਹੁੰਦੇ ਚੌਂਕ ਦੇ ਵਿੱਚ? ਇੰਨੀ ਤੇਜ਼ ਗੱਡੀ ਆਈ ਆ, ਸ਼ਰਾਬ ਨਾਲ ਪੀਤੀ ਦੀ ਆ, ਤੇ ਜੇ ਬੰਦੇ ਮਰ ਜਾਂਦੇ ਕੌਣ ਜ਼ਿੰਮੇਵਾਰ ਸੀ? ਚਲੋ ਹੁਣ ਤੇ ਰੇਹੜੀ ਭੱਜੀ ਆ।